ਪਿੱਛੇ ਚਲੋ ਵਾਹਿਗੁਰੂ, ਪਿੱਛੇ ਚਲੋ।
ਨਾਮ ਆਓ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤਾਂ ਆਪਾਂ ਸ੍ਰੀ ਹਜ਼ੂਰ ਸਾਹਿਬ, ਤਾਂ ਆਪਾਂ ਗਾਗਰ ਜੋ ਪਾਣੀ ਲੈ ਕੇ ਆਉਂਦਾ ਬਾਬਾ ਗਾਗਰ ਦੇ ਵਿੱਚ, ਉਸ ਨੂੰ ਦਿਖਾਵਾਂਗੇ। ਅੱਜ ਸਵੇਰੇ 2 ਵਜੇ ਦਾ ਟਾਈਮ ਹੈ, 2:30 2:45 ਵਜੇ ਆ ਜਾਂਦਾ। ਤਾਂ ਸੰਗਤ ਬਹੁਤ ਬੈਠੀ ਹੈ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਹੈ ਤੇ ਸੰਗਤ ਉਡੀਕ ਕਰ ਰਹੀ ਹੈ ਬਾਬਾ ਜੀ ਦੀ ਤੇ ਸਤਨਾਮ ਵਾਹਿਗੁਰੂ ਦਾ ਜਾਪ ਵੀ ਚੱਲ ਰਿਹਾ। ਬਾਬਾ ਜੀ ਜਾ ਰਹੇ ਨੇ ਇਹ ਫਤਿਹ ਗਾਗਰ ਲੈਣ। ਇਕੱਠ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵਿੱਚ। ਨਵੇਂ ਸਾਲ ਤੇ ਤਾਂ ਸਾਰੀ ਸੰਗਤ ਦਰਸ਼ਨ ਕਰਨ ਨੂੰ ਉਡੀਕ ਰਹੀ ਹੈ ਵੀ ਬਾਬਾ ਗਾਗਰ ਲੈ ਕੇ ਕਦੋਂ ਆਉਣਗੇ। ਤਾਂ ਆਪਾਂ ਵੀ ਨਾਲ ਨਾਲ ਜਾਣਾ ਹੈ। ਤਾਂ ਤਿੰਨੇ ਜਣੇ ਆਏ ਆ, ਚਾਚਾ ਜੀ ਮਲਵਿੰਦਰ ਸਿੰਘ ਇਹ ਆਪਣੇ ਨਾਲ ਨੇ। ਤਾਂ ਦਰਸ਼ਨ ਕਰਨ ਆਏ ਸਵੇਰੇ ਸਵੇਰੇ, 2:30 ਦਾ ਟਾਈਮ ਹੋ ਗਿਆ, 2:30 ਵਜੇ ਬਾਬਾ ਤੁਰਦਾ, ਟਾਈਮ ਦੇਖ ਸਕਦੇ ਹੋ।
ਰਾਹ ਛੱਡ ਦੋ ਵਾਹਿਗੁਰੂ ਜੀ, ਮੈਟਾਂ ਪਰਾਂ ਪਰਾਂ ਜਾਓ, ਥੱਲੇ ਥੱਲੇ ਜਾਓ ਮੈਟ ਤੋਂ।
ਵਾਹਿਗੁਰੂ। ਦੇਖੋ ਬਈ ਕਿੰਨੀ ਸੰਗਤ ਉਡੀਕ ਰਹੀ ਹੈ ਬਾਬਾ ਜੀ ਦੇ ਦਰਸ਼ਨ ਕਰਨ ਨੂੰ। ਤਾਂ ਸਾਰੀ ਸੰਗਤ ਦਰਸ਼ਨ ਕਰ ਰਹੀ ਹੈ, ਤਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੋ, ਲਾਸਟ ਤੱਕ ਜਰੂਰ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਦੇਖੋ ਲਓ ਜੀ, ਬਾਬਾ ਜੀ ਆ ਰਹੇ ਨੇ, ਸੰਗਤ ਸਾਰੀ ਨਾਲ ਨਾਲ ਆ ਰਹੀ ਹੈ। ਦੇਖ ਸਕਦੇ ਹੋ ਕਿਵੇਂ ਸੰਗਤ ਪੂਰੀ ਤਾਂਘ ਨਾਲ ਉਡੀਕ ਰਹੀ ਹੈ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਮੈਟ ਤੋਂ ਥੱਲੇ ਹੋ ਜਾਓ ਜੀ, ਪਿੱਛੇ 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 ਹੋ ਜਾਓ ਸੰਗਤ। ਵਾਹਿਗੁਰੂ। ਧੱਕਾ ਨਾ ਕਰੇ, ਧੱਕਾ ਨਾ ਕਰੇ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਬਾਬਾ ਜੀ ਆ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ।
ਪਿੱਛੇ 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 ਪਿੱਛੇ
ਵਾਹਿਗੁਰੂ।
ਪਿੱਛੇ ਚਲੋ।
ਵਾਹਿਗੁਰੂ ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ ਨਾਮ ਵਾਹਿਗੁਰੂ। ਲਓ ਜੀ, ਗਾਗਰ ਕੁੰਡ ਕੋਲੇ ਪਹੁੰਚ ਗਏ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
हाँ भाई, मालूम देखो क्या।
ਪਿੱਛੇ ਹੋ ਜਾਓ ਯਾਰ, ਸਮਝਦਾਰ ਆ ਸਾਰੇ। ਪਿੱਛੇ ਹੋ ਜਾਓ ਗੁਰੂ ਜੀ, ਪਿੱਛੇ।
ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ ਜੀ, ਪਿੱਛੇ ਪਿੱਛੇ ਹੋ ਜਾਓ ਖਾਲਸਾ ਜੀ, ਪਿੱਛੇ ਪਿੱਛੇ ਹੋ ਜਾਓ ਵਾਹਿਗੁਰੂ ਜੀ।
ਆਪਣੇ ਗੁਰਦੁਆਰੇ।
ਹਾਂ।
ਮਗਰ ਝਾਕ ਮੈਨੂੰ ਕਹਿੰਦਾ ਸਾਈਡਾਂ ਦੀ ਖੜੇ ਹੋਣੇ ਜਿੰਨਾ ਆਪਣੇ ਨਗਰ ਕੀਰਤਨ ਤੇ ਇਕੱਠ ਹੁੰਦਾ ਹੈ।
ਕੀ ਫਤਿਹ। ਦੇਖੋ ਵੀ ਪੋਚਾ ਲਾਉਣ ਵਾਲੀ ਮਸ਼ੀਨ।
ਤਾਂ ਉਹ ਬਹੁਤ ਆ ਮਾਂ ਵੀ ਤੂੰ ਕਿੱਥੇ ਜਾ ਕੇ ਘਬਰਾਤਾ ਅੜ ਕੇ ਮੂਹਰੇ ਕੇ ਸਾਹਮਣੇ ਦੀ ਗੱਲ ਤੇਰਾ ਤਾਂ ਹੀ ਪਿਆ ਬਣਾ ਦੇ ਸਾਹਮਣੇ ਦੀ।
ਮਾਮੇ ਦਾ ਵੀ ਉਹ ਕਰ ਲੈ।
ਚੁੱਕੇ ਹਾਂ ਅਸੀਂ ਤਾਜ ਮਹਿਲ ਆਗਰੇ ਪਹੁੰਚ ਚੁੱਕੇ ਸੀ ਸ਼ੁੱਕਰਵਾਰ ਨੂੰ।
ਪਰ ਬੰਦ ਪਿਆ।
ਤਾਂ ਬੰਦੇ ਹੈਗੇ ਸੀ 8%, ਕਿਉਂਕਿ ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਬਹੁਤ ਆ, ਕਿਉਂਕਿ ਅੱਜ ਸ਼ੁੱਕਰਵਾਰ ਹੈ, ਅੱਜ ਦਿਨ ਸ਼ੁੱਕਰਵਾਰ ਦਾ ਤੇ ਤਾਜ ਮਹਿਲ ਬੰਦ ਹੈ ਤੇ ਗੇਟ ਵੀ ਉਹ ਛੋਟੀ ਜਿਹੀ ਮੋਰੀ ਖੁੱਲੀ ਤਾਂ ਹੈਗੀ ਉਹਦੇ ਹੈ।
ਕਿੱਥੇ ਖੁੱਲੀ ਹੈ ਹਾਲੇ? ਸ਼ੀਸ਼ਾ ਹੈ।
ਉਹ ਉਹਦੇ ਯਾਰ।
ਸ਼ੀਸ਼ਾ ਹੈ।
ਓਏ ਹੋ ਉਹਦੇ ਸਾਹਮਣੇ ਯਾਰ।
ਬਾਹਰ ਜਾ ਜਿੱਥੇ ਖੁੱਲੀ ਹੈ। ਆਹੋ, ਓਏ ਉਹ ਖੁੱਲੀ ਆ, ਓਏ ਉਹ ਖੁੱਲੀ ਆ, ਖੁੱਲੀ ਆ।
ਆ ਦੇ।
ਬਾਹਰ ਚਲੋ, ਬਾਹਰ ਚਲੋ।
ਕਿਉਂ ਸਰਦਾਰਾ, ਅੱਜ ਤਾਜ ਮਹਿਲ ਥੋੜਾ ਤਾਂ ਦਿਖਿਆ ਆਪਾਂ ਨੂੰ, ਜੇ ਤਾਂ ਚੜ ਕੇ ਦੇਖ ਲਈ ਚਾਚਾ। ਇਹ ਤੇ ਲੰਘਾਉਣ ਤਾਂ ਦੇਣਗੇ, ਛੋਟੀ ਜਿਹੀ ਮੋਰੀ ਹੈ।
ਬੈਠਾ ਬਾਰੀ ਬਹਿ ਜਾਂਦਾ।
ਉਹ ਫੇਰ ਵੀ ਆਹ ਟਿਕਟ ਕਾਊਂਟਰ ਆ ਬਈ।
Booking counter.
ਇਹ ਤਾਂ ਹੈ ਨਹੀਂ, ਤਾਜ ਮਹਿਲ ਦੀ ਕੰਧ ਹੀ ਨਹੀਂ ਹੈਗੀ ਤਾਂ। ਬਾਕੀ ਦੇਖ ਸਟੇਜ ਕਰਨੇ ਜੀ ਪਹਿਲਾਂ ਹੀ ਖੋਲ ਲਈ ਉਹਨੇ। ਪਰਮਿਸ਼ਨ ਗੇਟ ਹੋ ਸੀਗਾ। ਹੁਣ ਫੋਟੋ ਖਿੱਚੀ ਤੁਹਾਡੀ, ਕਿਉਂ ਕਾਰਨ? ਲੋ ਵੀ ਤਾਜ ਮਹਿਲ ਸੀ ਅੱਜ ਬੰਦ, ਤਾਂ ਸਾਨੂੰ ਅੰਦਰੋਂ ਪਰਮਿਸ਼ਨ ਜਮੀ ਨਹੀਂ ਮਿਲੀ, ਕਿਉਂਕਿ ਜੇ ਕੋਈ ਹੋਰ ਵੀ ਆਉਂਦਾ ਤਾਂ ਸ਼ੁੱਕਰਵਾਰ ਨੂੰ ਤਾਂ ਬੰਦ ਹੀ ਹੁੰਦਾ ਹੈ। ਤਾਂ ਸ਼ੁੱਕਰਵਾਰ ਤੋਂ ਬਿਨਾਂ ਹੋਰ ਦਿਨ ਤੁਸੀਂ ਆ ਸਕਦੇ ਹੋ। ਬਾਕੀ ਕੁਝ ਵੀ ਨਹੀਂ ਦਿਖਿਆ ਜਾ ਤੁਹਾਨੂੰ ਤਾਂ। ਆਓ ਜਾਂਦੇ ਆ ਸਾਰੇ, ਹੋ ਜਾਂਦੇ ਆ ਵਾਪਸ ਮੁੜੇ। ਸਾਰਿਆਂ ਦੇ ਚਿਹਰਿਆਂ ਤੇ ਨਮੋਸ਼ੀਆਂ ਨੇ, ਕਿਉਂਕਿ ਸਾਨੂੰ ਤਾਜ ਮਹਿਲ ਦਾ ਗੇਟ ਨਹੀਂ ਦਿਸਿਆ ਵੀਰਿਓ। ਮਹਿਲ ਦੇਖਣ ਦੀ ਚਾਹਨਾ ਸੀ ਪਰ ਨਸੀਬਾਂ ਦੇ ਵਿੱਚ ਹੈ ਨਹੀਂ ਸੀ, ਕਿਉਂਕਿ ਜੇ ਜਾਂਦੇ ਜਾਂਦੇ ਦੇਖ ਲਾਂਦੇ ਤਾਂ ਦੇਖ ਸਕਦੇ ਸੀ, ਉਦੋਂ ਟਾਈਮ ਵੀ ਹੈਗਾ ਸੀ, ਪਰ ਵਾਪਸ ਮੁੜਦੇ ਹੋਏ ਦਾ ਟਾਈਮ ਹੈ ਨਹੀਂਗਾ। ਚਲੋ ਨਸੀਬਾਂ ਨਸੀਬਾਂ ਦੀ ਗੱਲ ਆ, ਕਦੇ ਫੇਰ ਸਮਾਂ ਮਿਲਿਆ ਫੇਰ ਦੇਖਾਂਗੇ ਤੇ ਨਾਲੇ ਦਿਖਾਵਾਂਗੇ। ਲੈ ਵੀ ਪੁੱਛਦੇ ਫਿਰਦੇ ਨੇ ਵੀ ਜੇ ਕਿਤੇ ਐਂਟਰੀ ਮਿਲ ਜੇ ਤਾਜ ਮਹਿਲ ਦੀ। ਦੇਖੋ ਓ ਜੇ ਤਾਜ ਮਹਿਲ ਨਹੀਂ ਦੇਖਣ ਨੂੰ ਮਿਲਿਆ, ਬਾਜ਼ਾਰ ਤਾਂ ਦੇਖੋ। ਉੱਪਰ ਮੰਦਿਰ ਹੈ ਭਈਆ?
हाँ, शिव जी का मंदिर है।
ਕਿਤਨੀ ਕੁ ਉੱਪਰ ਹੈ?
बहुत ज्यादा दूर है, जाना पड़ा।
ਮੰਦਰ ਆ, ਮੰਦਰ, ਮੰਦਰ ਆ, ਮੰਦਰ ਆ। ਸ਼ਿਵ ਜੀ ਦਾ ਮੰਦਰ ਆ, ਕਹਿੰਦੇ ਖਾਸੀ ਦੂਰ ਆਈ ਜਾਣਾ, ਮੱਥਾ ਟੇਕ ਸਕਦੇ ਹੋ।
ਭਾਈ ਆ ਕਰਦੇ।
ਲੈ ਹੁਣ ਲਾਈਨ ਲੱਗ ਗਈ, ਪਹਿਲਾਂ ਕੋਈ ਵੀ ਨਹੀਂ ਸੀ ਉਰੇ।
ਪਹਿਲਾਂ ਖਾਲੀ ਦੁਕਾਨ ਤੇ ਆਏ ਸੀ।
ਹੋਰ ਸਫ਼ਰ ਬਹੁਤ ਹੌਲੀ ਸਲੋ ਕਰਨਾ ਪੈਂਦਾ, ਤੁਸੀਂ ਦੇਖ ਸਕਦੇ ਹੋ ਵੀ ਧੁੰਦ ਦੇ ਵਿੱਚ ਦੀਂਹਦਾ ਹੀ ਕੁਛ ਨਹੀਂ।
ਹੋਰ।
ਇੰਨੀ ਧੁੰਦ ਦੇ ਵਿੱਚ 9:45 ਹੋ ਗਏ ਤਾਂ ਬੱਸਾਂ ਆਪਣੀਆਂ ਦੋਏ ਖੜ ਗਈਆਂ। ਤਾਂ ਇੰਨੀ ਠੰਡ ਦੇ ਵਿੱਚ ਜਦੋਂ ਚਾਹ ਨਾ, ਤੁਸੀਂ ਖੜੇ ਕਾਹਦੇ ਵਾਸਤੇ ਹੋ ਰਸਤੇ ਦੇ ਵਿੱਚ?
ਅਸੀਂ ਜੀ ਪਾਲਾ ਬਹੁਤ ਲੱਗ ਰਿਹਾ ਸੀ, ਚਾਹ ਮਾਰੇ ਖੜੇ ਆ।
ਹਾਏ ਹਾਏ।
ਵੀ ਇਹ ਚਾਹ ਬਣਾ ਰਹੇ ਆ।
ਪੰਪ ਤੇ?
ਪੰਪ ਤੇ।
ਆਪਦੀ?
ਲੋਕ ਤਾਂ ਤੇਲ ਪਾਉਂਦੇ ਨੇ, ਅਸੀਂ ਚਾਹ ਪਾਵਾਂਗੇ ਸਰੀਰ 'ਚ।
ਹਾਂ, ਠੀਕ ਹੈ।
ਹਾਂਜੀ।
ਚਲੋ ਠੰਡ ਦੇ ਵਿੱਚ ਤਾਂ ਚਾਹ ਜ਼ਰੂਰੀ ਹੈ ਕਿ ਨਹੀਂ ਚਾਚਾ?
ਨਾ, ਚਾਹ ਬਿਨਾਂ ਤਾਂ ਕੋਈ ਬਸ ਮੁਸ਼ਕਲ ਹੀ ਹੈ ਜੀ ਜਿਉਣਾ।
ਉੱਥੇ ਲੱਗਦਾ ਤਾਂ ਨਹੀਂ ਸੀ ਉੱਥੇ ਆਪਾਂ ਨੂੰ Hazur sahib ਵੀ ਇੰਨੀ ਠੰਡ ਹੋਊ।
ਉੱਥੇ ਤਾਂ ਜੀ ਪੱਖੇ, ਉੱਥੇ ਐਂ ਕਹਿੰਦੇ ਵੀ ਜੇ 20 ਦੇ ਚਾਂਸ ਹੋਣ ਤਾਂ
ਹੈਂ? ਉੱਥੇ ਠੰਡੇ ਪੀਂਦੇ ਦੀ, ਏਸੀ ਚੱਲਦੇ ਦੀ। ਉਰੇ ਆ ਕੇ ਮਾਹੌਲ ਥੋੜਾ ਜਿਹਾ ਹੋ ਗਿਆ, ਠੰਡਾ ਹੋ ਗਿਆ ਜ਼ਿਆਦੇ। ਇੱਕੋ ਲਖਤ ਮੌਸਮ ਚੇਂਜ ਹੋ ਗਿਆ। ਆਜੋ, ਭੱਠੀ ਧਰ ਲਈ।
ਹਾਂ, ਭੱਠੀ ਧਰ ਲਈ।
ਹੋਰ ਸਰਦਾਰ?
ਤੜਕੇ ਨਾਲ ਐਡਾ ਠੰਡ ਵਾਲੀ ਹੈ।
ਆਹਾ, ਗੁੱਡ। ਕਿਵੇਂ? ਉਹ ਦੁਨੀਆ ਸਾਰੇ ਭੰਤੀ ਹੁੰਦੀ ਹੈ ਜੀ।
ਉਹ ਚ ਪਈ ਆ ਗੱਡੀ ਚ। ਨਹੀਂ, ਡੱਬੀ ਵੀ ਪਈ ਆ। ਮੂਹਰਲੇ ਪਈ ਹੋਊ ਬਕਸੇ ਚ। ਤੂੰ ਫਲਾਉਣਾ ਦੇ ਸਾਰੇ। ਚੱਲ ਕੋਈ ਨਹੀਂ।
ਕਿੱਥੇ ਟੈਂਪਰੇਚਰ? 8 ਡਿਗਰੀ ਸੈਲਸੀਅਸ ਦੇ ਵਿੱਚ ਖੜੀ ਆ ਸੰਗਤ। ਆਪਦੀ ਚਾਹ ਬਣਾ ਕੇ ਪੀਂਦੇ। ਸਫ਼ਰ ਤੋਂ ਆਇਆ, ਹਜੇ ਧਮਤਾਨ ਸਾਹਿਬ ਦਾ ਰਸਤਾ ਹੈਗਾ 1.5 ਘੰਟੇ ਦਾ ਤੇ ਪਿੰਡ ਜਾਣ ਦਾ ਤਾਂ ਆਪਾਂ ਨੂੰ ਲੱਗੀ ਜਾਣਗੇ 4-5 ਵੱਜ ਹੀ ਜਾਣਗੇ ਸ਼ਾਮ ਦੇ। ਹੈ ਨਾ, 4-5।
3 ਵਜੇ।
ਠੰਡ ਬਾਹਲੀ ਆ, ਧੁੰਦ ਬਾਹਲੀ ਆ। ਬੱਸ ਪਹਿਲਾਂ ਤਾਂ ਮਸਾਂ ਹੀ ਆ, ਹੁਣ ਧੁੰਦ ਚੱਕੀ ਗਈ ਆ।
ਉਹ ਖੜ ਜਾ ਕਰ।
ਟਾਈਮ ਵੱਜ ਗਏ 10।
11 ਵਜੇ।
ਪਹਿਲਾਂ ਦੁੱਧ ਬਾਲਾ ਖਾਂਦੇ ਹੁੰਦੇ ਛੋਟੇ ਹੁੰਦੇ।
ਸਵਾਦ ਹੀ ਵਾਲਾ ਹੁੰਦਾ ਇਹ ਬਈ।
ਉਹ ਗੁਰੂ ਘਰਾਂ ਚ ਇਹੀ ਚੱਲਦਾ ਹੁਣ ਉੱਥੇ ਕਿੱਥੇ ਆਉਂਦਾ ਹੁਣ।
ਆ ਖੀਰ ਇਸੇ ਦੀ ਬਣਦੀ ਆ,
ਹਾਂ।
ਦੁੱਧ ਹੀ ਹੁੰਦਾ ਇਹ ਵੀ, ਹੋਰ ਕੀ ਆ। ਬਸ ਨੌ ਵੇਰਕੇ ਦਾ ਪੈ ਗਿਆ ਹੈਗਾ ਤਾਂ ਆਪਣੇ ਹੀ ਆ ਕਿ ਨਹੀਂ?
ਹੌਲੀ ਹੌਲੀ ਹੌਲੀ
ਕੱਲ ਤਾਂ ਖੋਏ ਵਰਗੀ ਬਣਾਤੀ ਸੀ।
ਹੌਲੀ ਤੇਜ਼ ਨਾ।
ਠੰਡੇ ਚ ਜੇ ਗਰਮ ਚ ਪਾਇਆ ਹੋਵੇ ਨਾਲ ਫਿਰ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਗਰਮੀ ਹੈ
ਪਾਣੀ ਦਿੱਤਾ।
ਨਿੱਘਾ ਕਰਿਆ ਥੋੜਾ ਜਿਹਾ ਨਿੱਘਾ ਕਰਿਆ।
ਹੋਰ ਉਹ ਚੋਂ ਤਾਂ ਕੱਢਿਆ ਹੈਗਾ।
ਆਏਂ ਜੇ ਖੜ ਜੋ ਹੋਰ ਇਹਨੂੰ ਹਵਾ ਨਾ ਪਵੇ, ਆ ਢੱਕ ਦੇ
ਹਵਾ ਨਾ ਪਈ ਬਸ।
ਆ ਡੱਬੂ ਜਾ ਕਰਦੇ ਮੂਹਰੇ ਇੱਧਰਲੇ ਪਾਸੇ।
ਹਾਂ ਜੀ, ਗਰਮੀ।